ਖਾਲਸਾ ਰਾਜ ਕੋਈ ਵੀ ਹੋ ਸਕਦਾ। ਕਿੱਥੋਂ ਤੱਕ ਪੜ੍ਹੇ ਹੋ ਤੁਸੀਂ?
ਮੈਂ ਗ੍ਰੈਜੂਏਸ਼ਨ ਕੀਤੀ।
ਉਹਦੇ ਚ ਮਹਾਰਾਜਾ ਰਣਜੀਤ ਸਿੰਘ ਦਾ ਚੈਪਟਰ ਪੜ੍ਹਿਆ? ਉਹ ਕਿੱਥੇ ਹੈ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ? ਉਹ ਖਾਲਸਾ ਰਾਜ ਕਿੱਥੇ ਹੈ? ਦਿਖਾਓ ਕਿੱਥੇ ਖਾਲਸਾ ਰਾਜ। ਹਿੰਦੁਸਤਾਨ ਚ ਆਹ ਸਟੇਟ ਹੈ, ਖਾਲਸਾ ਰਾਜ ਹੈਗਾ। ਇਹ ਮਹਾਰਾਜਾ ਰਣਜੀਤ ਸਿੰਘ ਦਾ ਐਮਪਾਇਰ ਹੈਗਾ, ਦਿਖਾਓ ਕਿੱਥੇ ਹੈ। ਲੇਹ ਲਦਾਖ ਤੋਂ ਸ਼ੁਰੂ ਹੋ ਕੇ ਉਹ ਦਿੱਲੀ ਤੱਕ ਤੇ ਸਾਰਾ ਹਿਮਾਚਲ, ਸਾਰਾ ਲਾਹੌਰ ਖਾਲਸਾ ਰਾਜ ਸੀ। ਉਹ ਕਿੱਥੇ ਹੈ ਖਾਲਸਾ ਰਾਜ? ਉਹਨੂੰ ਤਾਂ ਤੋੜ ਦਿੱਤਾ। ਜੇ ਤੁਹਾਡੇ ਦਾਦੇ ਦੇ ਕੋਲ ਇੱਕ ਰਾਜ ਭਾਗ ਸੀਗਾ ਤੇ ਪੋਤੇ ਨੇ ਮੰਗਣਾ ਨਹੀਂ ਅੱਗੋਂ ਆ ਕੇ? ਉਹ ਦਿਖਾ ਦਿਓ, ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ਜ ਜਿਹੜੀ ਸਿੱਖ ਕੌਮ ਹੈ, ਉਹਨਾਂ ਨੇ ਆਪਣੇ ਐਮਪਾਇਰ ਮੰਗਣਾ ਨਹੀਂ? ਸਾਡਾ ਐਮਪਾਇਰ ਕਿੱਥੇ ਹੈ? ਹਿੰਦੁਸਤਾਨ ਨੇ ਆਜ਼ਾਦੀ ਨਹੀਂ ਲਈ? ਹਿੰਦੁਸਤਾਨ ਨੇ ਆਜ਼ਾਦੀ ਮੰਗੀ ਨਹੀਂ ਅੰਗਰੇਜ਼ਾਂ ਤੋਂ, ਸਾਡਾ ਰਾਜ ਸਾਨੂੰ ਵਾਪਸ ਕਰੋ? ਤੇ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸੀ, ਜਿਹੜਾ ਅੰਗਰੇਜ਼ਾਂ ਨੇ ਖੋਹਿਆ ਸੀ, ਉਹ ਰਾਜ ਕਿੱਥੇ ਆ? ਕਿੱਥੇ ਆ ਰਾਜ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਾਲਸਾ ਰਾਜ ਸੀ, ਇਹ ਤਾਂ ਮੰਨਦੇ ਹੋ ਨਾ? ਤੇ ਖਾਲਸਾ ਨੂੰ ਖਾਲਸਾ ਰਾਜ ਕਹਿੰਦੇ ਆ। ਤੇ ਉਹਨਾਂ ਨੇ ਰਾਜ ਮੰਗਣਾ ਨਹੀਂ ਉਹਨਾਂ ਦੇ ਵੰਸ਼ਜਾਂ ਨੇ? ਉਹ ਮੰਗਦੇ ਨੇ। ਸੰਵਿਧਾਨ ਦੇ ਵਿੱਚ, ਧਾਰਾ ਦੇ ਵਿੱਚ ਆਪਣਾ ਹੱਕ।